P C R inspector Subhash Bhagat ਵੱਲੋਂ ਇੱਕ ਹੋਰ ਬੁਲਟ ਦੇ ਪਟਾਕੇ ਮਾਰਨ ਵਾਲੇ ਨੌਜਵਾਨ ਨੂੰ ਦਿੱਤਾ ਚਲਾਨ ਦਾ ਉਪਹਾਰ। ਪਿਤਾ ਦੀ ਮੌਜੂਦਗੀ ਵਿੱਚ ਪਹਿਲੇ ਬੁਲਟ ਦੇ ਪਟਾਕੇ ਚੈੱਕ ਕਰਵਾਏ ਅਤੇ ਨਾਲ ਹੀ ਇਹਨਾਂ ਪਟਾਕਿਆਂ ਦਾ ਉਪਹਾਰ ਦਿੱਤਾ।
ਸਰ, ਅੱਜ ਤੁਸੀਂ ਬਾਲਕ੍ਰਿਸ਼ਨ ਰੋਡ ਤੇ ਨਾਕਾ ਲਾਇਆ ਹੋਇਆ ਜੀ, ਕੋਈ ਸਪੈਸ਼ਲ ਇਨਫੋਰਮੇਸ਼ਨ ਵਗੈਰਾ ਕੋਈ?
ਸਾਰੇ ਜਿੱਦਾਂ ਆਪ ਜੀ ਨੂੰ ਪਤਾ ਕਿ ਜਿਹੜਾ ਕਿ ਇਹ ਜਿਹੜਾ ਬਾਲਕ੍ਰਿਸ਼ਨ ਰੋਡ ਹੈ, ਮਾਨਯੋਗ ਐਸਐਸਪੀ ਸ਼੍ਰੀ ਸੁਰਿੰਦਰ ਲਾਂਬਾ ਜੀ ਦੀ ਜਿਹੜੀ ਘਰ ਹੈ, ਉਹਦੀ ਬੈਕ ਸਾਈਡ ਤੇ ਨਾ ਇਹ ਰੋਡ ਪੈਂਦਾ ਹੈ। ਇੱਥੇ ਸਾਨੂੰ ਕਾਫੀ ਲੋਕਾਂ ਨੇ ਕਿਹਾ ਵੀ ਇੱਧਰ ਲੋਕ ਪਟਾਕੇ ਮਾਰਦੇ ਆ, ਪਟਾਕੇ ਮਾਰ ਕੇ ਪਬਲਿਕ ਨੂੰ ਹਰਾਸ ਕਰਦੇ ਆ ਮੋਟਰਸਾਈਕਲਾਂ ਵਾਲੇ। ਅੱਜ ਫਿਰ ਆਪਾਂ ਸਪੈਸ਼ਲ ਇੱਥੇ ਨਾਕਾ ਲਾਇਆ ਤੇ ਇੱਥੇ ਆਪਾਂ ਮੋਟਰਸਾਈਕਲ ਵਾਲੇ ਫੜੇ ਆ ਮੁੰਡੇ ਜਿਨ੍ਹਾਂ ਨੇ ਪਟਾਕਾ ਮਾਰਿਆ, ਉਹਨਾਂ ਦਾ ਆਪਾਂ ਠੋਕ ਕੇ ਜੋ ਚਲਾਨ ਬਣਦਾ ਮੋਟਰ ਵਹੀਕਲ ਐਕਟ ਤਹਿਤ ਉਹ ਕੀਤਾ ਤੇ ਉਹਨਾਂ ਨੂੰ ਹੱਥ 'ਚ ਉਹਨਾਂ ਦਾ ਗਿਫਟ ਦਿੱਤਾ ਵੀ ਆਹ ਲਓ, ਨਾਲੇ ਤੇ ਜਾ ਕੇ ਉੱਥੇ ਚਲਾਨ ਭੁਗਤਿਓ ਤੇ ਨਾਲੇ ਯਾਦ ਰੱਖੋਗੇ ਕਿ ਸ਼ਹਿਰ ਦੇ ਵਿੱਚ ਜਿਹੜਾ ਪਟਾਕਾ ਉਹ ਕਿਵੇਂ ਮਾਰਨਾ।
ਸਰ, ਜਿਹੜੇ ਤੁਹਾਨੂੰ ਜਿਹੜੇ ਸ਼ਰਾਰਤੀ ਅਨਸਰ ਤੁਹਾਨੂੰ ਦੇਖ ਰਹੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਮੈਂ ਉਹਨਾਂ ਨੂੰ ਇਹੀ ਕਹਿ ਰਿਹਾ, ਇਹੀ ਕਹਿਣਾ ਚਾਹੁੰਦਾ ਕਿ ਸ਼ਹਿਰ ਦੇ ਵਿੱਚ ਜਿਹੜਾ ਪਟਾਕਾ ਉਹ ਨਾ ਮਾਰੋ, ਮੋਟਰਸਾਈਕਲ ਦਾ ਪਟਾਕਾ ਨਾ ਮਾਰੋ, ਟ੍ਰਿਪਲਿੰਗ ਨਾ ਕਰੋ, ਗੱਡੀਆਂ ਨੂੰ ਜਾਲੀਆਂ ਨਾ ਲਾਓ। ਜਿਸ ਤਰ੍ਹਾਂ ਆਪ ਸਭ ਨੂੰ ਪਤਾ ਕਿ ਛੱਬੀ ਜਨਵਰੀ ਦਾ ਜਿਹੜਾ ਤਿਉਹਾਰ ਆ ਉਹ ਬਿਲਕੁਲ ਨੇੜੇ ਆ ਰਿਹਾ। ਅਸੀਂ ਵੀ ਦੇਖੋ ਇਸ ਟਾਈਮ ਸਾਰੇ ਸਰਦੀ ਵਿੱਚ ਖੜੇ ਆ, ਇਹ ਕਿਹਦੇ ਕਰਕੇ ਖੜੇ ਆ? ਤੁਹਾਡੇ ਕਰਕੇ ਖੜੇ ਆ, ਪਬਲਿਕ ਕਰਕੇ ਖੜੇ ਆ। ਇਹੀ ਮੈਸੇਜ ਆ ਕਿ ਤੁਸੀਂ ਨਾ ਪਟਾਕੇ ਮਾਰੋ ਤੇ ਨਾ ਇਹ ਜਿਹੜਾ ਅ, ਸ਼ਹਿਰ ਦਾ ਮਾਹੌਲ ਜਿਹੜਾ ਖਰਾਬ ਕਰੋ। ਅਸੀਂ ਵੀ ਇਸੇ ਕਰਕੇ ਖੜੇ ਆ ਕਿ ਜਿਹੜੀ ਛੱਬੀ ਜਨਵਰੀ ਹੈ, ਇਹਦਾ ਜਿਹੜਾ ਹੁਸ਼ਿਆਰਪੁਰ ਦੇ ਲੋਕ ਹੈ ਇਹਦਾ ਆਨੰਦ ਮਾਣ ਸਕਣ।
ਸਰ, ਜਿਹੜੇ ਅਸੀਂ ਦੇਖ ਰਹੇ, ਅਮੂਮਨ ਦੇਖਿਆ ਜਾਂਦਾ ਕਿ ਕਈ ਵੱਡੀਆਂ ਗੱਡੀਆਂ ਵਾਲੇ ਹੂਟਰ ਵਗੈਰਾ ਵੀ ਲਗਾਉਂਦੇ ਆ, ਉਹਨਾਂ ਉਹਨਾਂ ਨੂੰ ਕੀ ਕਹੋਗੇ ਜੀ?
ਹਾਂਜੀ, ਤੇ ਉਹਨਾਂ ਨੂੰ ਵੀ ਇਹ ਵਾਰਨਿੰਗ ਹੈ ਕਿ ਜੇ ਆਪਾਂ ਕਿਸੇ ਗੱਡੀ ਤੇ ਹੂਟਰ ਲੱਗਾ ਦੇਖ ਲਿਆ, ਉਹਦਾ ਵੀ ਠੋਕ ਕੇ ਚਲਾਨ ਕਰਾਂਗੇ। ਫਿਰ ਉਹ ਇਹ ਨਾ ਕਿ ਸਾਨੂੰ ਕਵੇ ਕਿ ਸਾਨੂੰ ਕਿਸੇ ਨੇ ਕੋਈ ਪਹਿਲਾਂ ਦੱਸਿਆ ਨਹੀਂ ਸੀ ਜਾਂ ਸੁਚੇਤ ਨਹੀਂ ਸੀ ਕੀਤਾ।
ਠੀਕ ਹੈ
ਅਸੀਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਵਾਰਨਿੰਗ ਦੇ ਰਹੇ ਹਾਂ ਕਿ ਜੇ ਕੋਈ ਗੱਡੀ ਨੂੰ ਲੱਗਾ ਹੂਟਰ ਅਸੀਂ ਪੀਸੀਆਰ ਇੰਚਾਰਜ ਨੇ ਜਾਂ ਪੀਸੀਆਰ ਨੇ ਫੜ ਲਿਆ, ਬਿਲਕੁਲ ਕਿਸੇ ਵੀ ਕੀਮਤ ਤੇ ਉਹਨੂੰ ਸਪੇਅਰ ਨਹੀਂ ਕੀਤਾ ਜਾਏਗਾ ਤੇ ਮੋਟਰ ਵਹੀਕਲ ਐਕਟ ਤਹਿਤ ਉਹਦਾ ਚਲਾਨ ਠੋਕ ਕੇ ਕੀਤਾ ਜਾਏਗਾ।
ਸਰ, ਧੁੰਦ ਵਗੈਰਾ ਪੈ ਰਹੀ ਆ ਤੇ ਉਹਦੇ ਵਾਸਤੇ ਜਿਹੜੇ ਲੋਕੀ ਅਮੂਮਨ ਰਾਤ ਨੂੰ ਵੀ ਸਫ਼ਰ ਕਰਦੇ ਆ ਜਾਂ ਸਵੇਰੇ ਸਵੇਰੇ ਸਫ਼ਰ ਕਰਦੇ ਆ ਕਾਫੀ ਧੁੰਦ ਦੇ ਵਿੱਚ, ਉਹਨਾਂ ਨੂੰ ਹੌਲੀ ਚਲਾਉਣ ਦੇ ਲਈ ਜਾਂ ਕੁਝ ਰਿਫਲੈਕਟਰ ਵਗੈਰਾ ਲਗਾਉਣ ਦੇ ਲਈ?
ਹਾਂਜੀ, ਹਾਂ ਬਿਲਕੁਲ ਸਰ, ਜਿਸ ਤਰ੍ਹਾਂ ਪਤਾ ਕਿ ਇਸ ਟਾਈਮ ਤੇ ਜਿਹੜਾ ਮੌਸਮ ਹੈ, ਪੰਜਾਬ ਦੇ ਵਿੱਚ ਸਰਦੀ ਦਾ ਮੌਸਮ ਹੈ, ਧੁੰਦ ਬਹੁਤ ਪੈ ਰਹੀ ਹੈ, ਹੁਣ ਵੀ ਬਹੁਤ ਧੁੰਦ ਪੈ ਗਈ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਡਿਊਟੀ ਜਾਣ ਵਾਲੇ ਅਫਸਰ ਆ, ਸਵੇਰੇ ਉਹ ਅੱਧਾ ਘੰਟਾ ਆਪਣੇ ਘਰ ਤੋਂ ਪਹਿਲਾਂ ਚੱਲੋ ਤਾਂ ਕਿ ਉਹ ਆਰਾਮ ਨਾਲ ਆਪਣੀ ਡਿਊਟੀ ਤੇ ਪਹੁੰਚ ਸਕਣ। ਅਗਰ ਬਾਈ ਦੀ ਵੇ ਲੇਟ ਵੀ ਹੋ ਜਾਂਦੇ ਆ ਅੱਧਾ ਘੰਟਾ ਤੇ ਘੰਟਾ, ਕੋਈ ਗੱਲ ਨਹੀਂ, ਜਾਨ ਤੋਂ ਪਿਆਰਾ ਕੁਛ ਨਹੀਂ, ਆਰਾਮ ਨਾਲ ਜਾਣ, ਆਪਣੀ ਸਪੀਡ ਨੂੰ ਕੰਟਰੋਲ ਦੇ ਵਿੱਚ ਰੱਖ ਕੇ ਜਾਣ ਤਾਂ ਕਿ ਕੋਈ ਐਕਸੀਡੈਂਟ ਨਾ ਵਾਪਰੇ। ਹਰ ਇੱਕ ਜਿਹੜੇ ਆ, ਅਸੀਂ ਸਾਰਿਆਂ ਵਾਸਤੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਕਿਸੇ ਨੂੰ ਵੀ ਕੋਈ ਐਕਸੀਡੈਂਟ ਵਗੈਰਾ ਨਾ ਹੋਵੇ।